ਸਤਿਕਾਰਯੋਗ ਅਧਿਆਪਕ ਸਾਥੀਓ, ਡੈਮੋਕ੍ਰੈਟਿਕ ਟੀਚਰਸ ਫਰੰਟ ਦੀ ਸੂਬਾ ਕਮੇਟੀ ਵੱਲੋਂ ਨੌਂ ਤੇ ਦਸ ਦਸੰਬਰ ਨੂੰ ਜ਼ਿਲ੍ਹਾ ਕੇਂਦਰਾਂ ਦੇ ਉੱਪਰ ਡੀਓਜ਼ ਰਾਹੀਂ ਅਤੇ ਤਹਿਸੀਲਾਂ ਦੇ ਉੱਪਰ ਐਸਡੀਐਮਜ਼ ਰਾਹੀਂ ਵਿੱਤ ਮੰਤਰੀ ਸ਼੍ਰੀ ਹਰਪਾਲ ਚੀਮਾ ਨੂੰ ਜੋ ਮੰਗ ਪੱਤਰ ਭੇਜਣ ਦਾ ਫੈਸਲਾ ਕੀਤਾ, ਅਤੇ ਇੱਕ ਪ੍ਰੋਗਰਾਮ ਪੰਦਰਾਂ ਦਸੰਬਰ ਨੂੰ ਸ਼੍ਰੀ ਅਮਨ ਅਰੋੜਾ, ਜਿਹੜੇ ਕਿ ਕੈਬਨਿਟ ਸਬ ਕਮੇਟੀ ਦੇ ਮੈਂਬਰ ਵੀ ਨੇ ਅਤੇ ਨਾਲ ਦੀ ਨਾਲ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਨੇ, ਉਹਨਾਂ ਦੇ ਘਰ ਦੇ ਅੱਗੇ ਰੋਸ ਮੁਜ਼ਾਹਰੇ ਦੇ ਰੂਪ ਦੇ ਵਿੱਚ ਮਾਰਚ ਕਰਕੇ ਜੋ ਐਕਸ਼ਨ ਦੇਣ ਦਾ ਫੈਸਲਾ ਕੀਤਾ, ਅਤੇ ਉਸ ਸੰਬੰਧੀ ਮੈਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ। ਸਾਥੀਓ, ਤੁਹਾਨੂੰ ਪਤਾ ਕਿ ਇਹ ਸਰਕਾਰ ਅੱਜ ਤੋਂ ਲਗਭਗ ਪੌਣੇ ਤਿੰਨ ਸਾਲ ਪਹਿਲਾਂ ਬਹੁਤ ਸਾਰੇ ਮੁਲਾਜ਼ਮਾਂ ਦੇ ਨਾਲ ਅਤੇ ਹੋਰ ਜਿਹੜੇ ਵਰਗ ਨੇ ਲੋਕਾਂ ਦੇ, ਉਹਨਾਂ ਨਾਲ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ। ਇਹਨਾਂ ਨੇ ਬਦਲਾਅ ਦਾ ਨਾਅਰਾ ਦਿੱਤਾ, ਸਿੱਖਿਆ ਕ੍ਰਾਂਤੀ ਦਾ ਨਾਅਰਾ ਦਿੱਤਾ, ਪਰ ਹੋ ਬਿਲਕੁਲ ਇਸ ਦੇ ਉਲਟ ਰਿਹਾ ਅਤੇ ਸਗੋਂ ਲਗਾਤਾਰ ਜਿਹੜੇ ਫੈਸਲੇ ਨੇ ਉਹ ਮੁਲਾਜ਼ਮਾਂ ਅਤੇ ਬਾਕੀ ਜਿਹੜੇ ਲੋਕਾਂ ਦੇ ਵਰਗ ਨੇ ਉਹਨਾਂ ਦੇ ਵਿਰੋਧ ਦੇ ਵਿੱਚ ਆ ਰਹੇ ਨੇ। ਉਸੇ ਦੇ ਵਿੱਚੋਂ ਦੋ ਮਾਮਲੇ ਜਿਨ੍ਹਾਂ ਨੂੰ ਲੈ ਕੇ DTF ਨੇ ਇਹ ਪ੍ਰੋਗਰਾਮ ਦਿੱਤੇ ਨੇ, ਉਸ ਦੇ ਵਿੱਚੋਂ ਪਹਿਲਾ ਮਾਮਲਾ ਐਸਾ ਕਿ ਜਿਸ ਦੇ ਵਿੱਚ ਡਾਇਰੈਕਟਰ ਸਕੂਲ ਐਜੂਕੇਸ਼ਨ ਸੈਕੰਡਰੀ ਉਹਨਾਂ ਦੇ ਦਫ਼ਤਰ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਅੱਠ ਨਵੰਬਰ ਦੋ ਹਜ਼ਾਰ ਚੌਵੀ ਨੂੰ। ਉਸ ਲੈਟਰ ਦੇ ਵਿੱਚ ਉਹ ਜ਼ਿਕਰ ਕਰਦੇ ਨੇ ਕਿ ਜੋ Art & craft ਟੀਚਰ ਨੇ ਅਤੇ PTI ਟੀਚਰ ਨੇ, ਕਿ ਇਹਨਾਂ ਦਾ ਜਿਹੜਾ ਤਨਖਾਹ ਗ੍ਰੇਡ ਆ ਉਹ ਚੁਤਾਲੀ ਸੌ ਤੋਂ ਘਟਾ ਕੇ ਬੱਤੀ ਸੌ ਕੀਤਾ ਜਾਂਦਾ ਅਤੇ ਇਸ ਦੇ ਅਨੁਸਾਰ ਇਹਨਾਂ ਦੀਆਂ ਤਨਖਾਹਾਂ ਫਿਕਸ ਕਰਨ ਦਾ ਅਤੇ ਰਿਕਵਰੀ ਵਾਲਾ ਜਿਹੜਾ ਮਾਮਲਾ ਉਹ ਦੇਖਿਆ ਜਾਵੇ। ਤਾਂ ਇਹ ਜਿਹੜਾ ਲੈਟਰ ਆ, ਬਿਲਕੁਲ ਦੇਖੋ ਮਾਰੂ ਫੈਸਲਾ ਇਸ ਦੇ ਵਿੱਚ ਦਰਜ ਕੀਤਾ ਹੋਇਆ, ਗੈਰ ਵਾਜਬ ਫੈਸਲਾ ਇਹ, ਅਤੇ ਬਿਲਕੁਲ ਸਪਸ਼ਟ ਵੀ ਨਹੀਂ ਹੈਗਾ। ਤੁਸੀਂ ਦੇਖੋ ਕਿ ਇਸ ਦੇ ਵਿੱਚ ਇਹ ਜ਼ਿਕਰ ਕਰਦੇ ਨੇ ਕਿ ਛੱਬੀ ਦਸ ਦੋ ਹਜ਼ਾਰ ਬਾਰਾਂ ਦਾ ਇੱਕ ਪੱਤਰ ਅਸੀਂ ਵਾਪਸ ਲੈ ਲਿਆ, ਜਿਹਦੇ ਵਿੱਚ ਜ਼ਿਕਰ ਕੀਤਾ ਹੋਇਆ ਸੀ ਕਿ ਜੋ PTI ਨੇ ਉਹਨਾਂ ਦਾ ਜਿਹੜਾ ਗ੍ਰੇਡ ਆ ਉਹ ਬੱਤੀ ਸੌ ਤੋਂ ਵਧਾ ਕੇ ਚੁਤਾਲੀ ਸੌ ਕੀਤਾ ਗਿਆ ਸੀ, ਕਿ ਕਿਉਂਕਿ ਉਹ ਲੈਟਰ ਵਾਪਸ ਹੋ ਗਿਆ, ਇਸ ਲਈ ਦੁਬਾਰਾ ਉਹਨਾਂ ਦਾ ਜਿਹੜਾ ਤਨਖਾਹ ਗ੍ਰੇਡ ਆ ਉਹ ਬੱਤੀ ਸੌ ਕੀਤਾ ਜਾਂਦਾ। ਤਾਂ ਇਹ ਜਿਹੜੇ ਲੈਟਰ ਦਾ ਇਹ ਹਵਾਲਾ ਦਿੰਦੇ ਨੇ, ਇਸ ਦੇ ਵਿੱਚ ਉੱਚ ਯੋਗਤਾ PTI ਦਾ ਜ਼ਿਕਰ ਆ, Art & craft ਦਾ ਕਿਤੇ ਵੀ ਜ਼ਿਕਰ ਨਹੀਂ ਹੈਗਾ। ਪਰ ਜੋ ਹੁਣ ਦੋ ਹਜ਼ਾਰ ਚੌਵੀ ਵਾਲਾ ਲੈਟਰ ਆ, ਉਸ ਦੇ ਵਿੱਚ Art & craft ਦਾ ਵੀ ਜ਼ਿਕਰ ਕੀਤਾ ਹੋਇਆ। ਫਿਰ ਦੋ ਹਜ਼ਾਰ ਚੌਵੀ ਵਾਲਾ ਜਿਹੜਾ ਅੱਠ ਨਵੰਬਰ ਦਾ ਲੈਟਰ ਆ, ਉਸ ਦੇ ਵਿੱਚ ਇਹ ਲਿਖਦੇ ਨੇ ਕਿ ਇੱਕ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਕਿ ਅਧਿਆਪਕਾਂ ਦੇ ਕਈ ਕੈਟਾਗਰੀਜ਼ ਦੀ ਤਨਖਾਹ ਰਿਵੀਜ਼ਨ ਹੋਈ ਸੀ। ਇਹ ਲਿਖਦੇ ਨੇ ਕਿ ਉਸ ਦੇ ਵਿੱਚ ਜਿਹੜਾ ਪੰਜ ਅਕਤੂਬਰ ਦੋ ਹਜ਼ਾਰ ਗਿਆਰਾਂ ਵਾਲਾ ਪੱਤਰ ਆ, ਜਿਸ ਦੇ ਵਿੱਚ ਸੀ ਐਂਡ ਵੀ ਦੀ ਜਿਹੜੀ ਤਨਖਾਹ ਸੀ, ਗ੍ਰੇਡ ਸੀ, ਉਹ ਬੱਤੀ ਸੌ ਤੋਂ ਵਧਾ ਕੇ ਚੁਤਾਲੀ ਸੌ ਕੀਤਾ। ਕਹਿਣ ਦਾ ਭਾਵ ਕਿ ਪਹਿਲਾਂ ਜਿਹੜੀ ਇਨੀਸ਼ੀਅਲ ਪੇ ਸੀ ਉਹ ਤੇਰਾਂ ਪੰਜ ਸੌ ਸੀ, ਉਹ ਵਧਾ ਕੇ ਚੌਦਾਂ ਸੱਤ ਸੌ ਦਾ ਜ਼ਿਕਰ ਕੀਤਾ ਹੋਇਆ ਉਸ ਦੇ ਵਿੱਚ। ਤਾਂ ਇਹ ਲਿਖਦੇ ਨੇ ਕਿ ਉਸ ਦੇ ਅਨੁਸਾਰ ਇਹਨਾਂ ਦੀਆਂ ਤਨਖਾਹਾਂ ਫਿਕਸ ਕੀਤੀਆਂ ਜਾਣ। ਕਿ ਬਈ ਹੁਣ ਜੇ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦੀਆਂ ਤਨਖਾਹਾਂ ਪੰਜ ਅਕਤੂਬਰ ਦੋ ਹਜ਼ਾਰ ਗਿਆਰਾਂ ਦੇ ਪੱਤਰ ਦੇ ਅਨੁਸਾਰ ਫਿਕਸ ਕੀਤੀਆਂ ਜਾਣ, ਤਾਂ ਉਸ ਦੇ ਵਿੱਚ ਤਾਂ ਸੀ ਐਂਡ ਵੀ ਦਾ ਜ਼ਿਕਰ ਆ, ਤੇ ਜੇ ਸੀ ਐਂਡ ਬੀ ਦੇ ਅਨੁਸਾਰ ਇਹਨਾਂ ਨੂੰ ਤਨਖਾਹ ਗ੍ਰੇਡ ਮਿਲ ਰਿਹਾ ਤਾਂ ਉਹ ਤਾਂ ਆਲਰੇਡੀ ਲੈ ਹੀ ਰਹੇ ਨੇ। ਤਾਂ ਇਸ ਕਰਕੇ ਸਾਨੂੰ ਲੱਗਦਾ ਵੀ ਜਿਹੜਾ ਇਹ ਲੈਟਰ ਇਹਨਾਂ ਨੇ ਜਾਰੀ ਕੀਤਾ, ਇਹ ਇੱਕ ਮਨਮਾਨੇ ਢੰਗ ਦੇ ਨਾਲ ਜਾਰੀ ਕਰ ਦਿੱਤਾ। ਕਹਿੰਦੇ ਇਹ ਨੇ ਡੀਪੀਆਈ ਦਫ਼ਤਰ ਵਾਲੇ ਕਿ ਲਓ ਜੀ, ਇਹ ਤਾਂ ਵਿੱਤ ਵਿਭਾਗ ਵੱਲੋਂ ਜੋ ਸਾਨੂੰ ਆਇਆ ਉਹ ਅਸੀਂ ਲੈਟਰ ਅੱਗੇ ਭੇਜ ਦਿੱਤਾ। ਤਾਂ ਇਸ ਕਰਕੇ ਸਾਡਾ ਤਾਂ ਸਵਾਲ ਇਹ ਆ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਕੋਈ ਗ੍ਰੇਡ ਰਿਵਾਈਜ਼ ਹੋਏ ਹੋਣ ਜਿਹੜੇ ਇਹਨਾਂ ਨੂੰ ਮਿਲੇ ਨੇ ਦੋ ਹਜ਼ਾਰ ਗਿਆਰਾਂ ਦੇ ਪੱਤਰ ਦੇ ਆਧਾਰ ਦੇ ਉੱਪਰ, ਅਤੇ ਅੱਜ ਬਾਰਾਂ ਸਾਲ ਬਾਅਦ ਜਾ ਕੇ ਤੁਹਾਨੂੰ ਯਾਦ ਆ ਗਿਆ। ਤਾਂ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਦੇਖੋ ਪੱਤਰ ਆ, ਇਹ ਵਾਪਸ ਹੋਣਾ ਚਾਹੀਦਾ। ਇਸ ਦੇ ਵਿੱਚ ਬਹੁਤ ਸਾਰੇ ਖਲਾਅ ਨੇ। ਤੁਸੀਂ ਦੇਖੋ ਕਿ ਦੋ ਹਜ਼ਾਰ ਅਠਾਰਾਂ ਦੇ ਜਦੋਂ ਅਸੀਂ ਰੂਲ ਦੇਖਦੇ ਹਾਂ ਜਿਹੜੇ ਟੀਚਿੰਗ ਕਾਡਰ ਦੇ ਬਣੇ ਹੋਏ ਨੇ, ਉਸ ਦੇ ਵਿੱਚ ਬਿਲਕੁਲ ਸਪਸ਼ਟ ਆ ਕਿ Art & craft ਜਿਹੜਾ ਟੀਚਰ ਆ ਉਸ ਦਾ ਜਿਹੜਾ ਗ੍ਰੇਡ ਅਤੇ ਸਕੇਲ ਉਹ ਦਸ ਤਿੰਨ ਸੌ ਤੋਂ ਚੌਂਤੀ ਅੱਠ ਸੌ ਅਤੇ ਚੁਤਾਲੀ ਸੌ ਗ੍ਰੇਡ ਲਿਖਿਆ ਹੋਇਆ। ਅਤੇ PTI, ਕਿਉਂਕਿ ਸਾਨੂੰ ਪਤਾ ਵੀ ਇਹਨਾਂ ਨੇ ਇੱਕ ਪਹਿਲਾਂ ਮਾਰੂ ਫੈਸਲਾ ਪਿਛਲੀ ਸਰਕਾਰ ਵੇਲੇ ਕਰ ਲਿਆ ਸੀ ਕਿ ਉਹਨੂੰ ਡਾਈਂਗ ਕਾਡਰ ਦੇ ਵਿੱਚ ਰੱਖ ਲਿਆ ਗਿਆ, ਇਸ ਕਰਕੇ ਭਾਵੇਂ ਕਿ ਉਸ ਦਾ ਜ਼ਿਕਰ ਨਹੀਂ ਹੈਗਾ, ਪਰ Art & craft ਦਾ ਜ਼ਿਕਰ ਹੈ, ਇਹਦਾ ਮਤਲਬ PTI ਵੀ ਉਹਦੇ ਬਰਾਬਰ ਰੱਖੇ ਹੋਏ ਸੀ। ਅਸਲ 'ਚ ਸਾਥੀਓ ਹੋਇਆ ਇਹ ਕਿ ਜਦੋਂ ਪੰਜਾਬ ਪੇ ਕਮਿਸ਼ਨ ਦੂਜਾ ਬਣਿਆ ਸੀ ਤਾਂ ਦੂਜੇ ਪੰਜਾਬ ਪੇ ਕਮਿਸ਼ਨ ਨੇ ਇਹ ਸਾਰੀਆਂ ਕੈਟਾਗਰੀਜ਼ ਨੂੰ ਸੀ ਐਂਡ ਬੀ ਕਾਡਰ ਦੇ ਵਿੱਚ ਰੱਖਿਆ ਹੋਇਆ ਸੀ, ਕਲਾਸੀਕਲ ਐਂਡ ਵਰਨੀਕੂਲਰ ਕਾਡਰ ਸੀ ਜਿਹੜਾ। ਤੀਸਰੇ ਪੇ ਕਮਿਸ਼ਨ ਨੇ ਇਹ ਦੋਨੇ ਕਾਡਰਾਂ ਦੀ ਬਾਈਫਰਕੇਸ਼ਨ ਆ ਜਿਹੜੀ ਉਹ ਉਹਨਾਂ ਤੋਂ ਵੱਖਰੀ ਕੀਤੀ ਜਿਹੜੇ ਬਾਕੀ ਸੀ ਐਂਡ ਬੀ ਦੇ ਵਿੱਚ ਆਉਂਦੇ ਸੀ। ਅਤੇ ਉਸ ਤੋਂ ਬਾਅਦ ਬਹੁਤ ਸਾਰੇ ਅਦਾਲਤੀ ਫੈਸਲੇ ਵੀ ਆਏ ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਇਹ ਦੋਨੋਂ ਕਾਡਰ ਸੀ ਐਂਡ ਬੀ ਦੇ ਵਿੱਚ ਹੀ ਕਾਊਂਟ ਹੁੰਦੇ ਨੇ। ਤਾਂ ਇਸ ਕਰਕੇ ਚਾਹੇ ਇਹ ਮਾਮਲਾ ਕਾਨੂੰਨੀ ਪੱਧਰ ਦੇ ਉੱਪਰ ਬਹੁਤ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਉਹ ਲਗਾਤਾਰ ਚੱਲਦਾ ਰਿਹਾ, ਪਰ ਹੁਣ ਇੱਕਦਮ ਲਿਆ ਕੇ ਜਿਹੜਾ ਇਹ ਫੈਸਲਾ ਕੀਤਾ ਗਿਆ ਅਤੇ ਇਹਨਾਂ ਨੂੰ ਕੋਈ ਸੁਣਵਾਈ ਦਾ ਮੌਕਾ ਨਹੀਂ ਦਿੱਤਾ ਗਿਆ ਸੰਬੰਧਿਤ ਅਧਿਆਪਕਾਂ ਨੂੰ, ਅਤੇ ਇੱਕ ਬਿਲਕੁਲ ਨਾਦਰਸ਼ਾਹੀ ਫਰਮਾਨ ਆ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਤਾਂ ਇਸ ਕਰਕੇ ਅਸੀਂ ਤਾਂ ਦੇਖੋ ਬਿਲਕੁਲ ਅਪੀਲ ਕਰਾਂਗੇ ਪਹਿਲਾਂ ਤਾਂ ਡੀ ਡੀ ਓਜ਼ ਨੂੰ ਕਿ ਕਾਹਲੀ ਨਾ ਕੀਤੀ ਜਾਵੇ। ਇਹ ਜਿਹੜਾ ਪੱਤਰ ਆ ਇਹ ਸਪਸ਼ਟ ਨਹੀਂ ਹੈਗਾ, ਇਹ ਪੱਤਰ ਗੈਰ ਵਾਜਬ ਆ, ਮਨਮਾਨੇ ਢੰਗ ਨਾਲ ਜਾਰੀ ਕੀਤਾ। ਰਿਕਵਰੀ ਉੱਕਾ ਹੀ ਨਹੀਂ ਹੋ ਸਕਦੀ। ਇਸ ਪੱਤਰ ਦੇ ਵਿੱਚ ਵੀ ਖੁਦ ਜ਼ਿਕਰ ਕੀਤਾ ਉਹਨਾਂ ਨੇ ਕਿ ਜੋ ਵੱਖ-ਵੱਖ ਅਦਾਲਤੀ ਫੈਸਲੇ ਨੇ ਉਹਨਾਂ ਦੇ ਅਨੁਸਾਰ ਰਿਕਵਰੀ ਦਾ ਦੀ ਗੱਲ ਕੀਤੀ ਹੋਈ ਆ। ਹੁਣ ਰਿਕਵਰੀ ਕਿਉਂ ਨਹੀਂ ਹੋ ਸਕਦੀ? ਕਿਉਂਕਿ ਖੁਦ ਸੁਪਰੀਮ ਕੋਰਟ ਦੀਆਂ ਜਿਹੜੀਆਂ ਰੂਲਿੰਗਸ ਨੇ ਉਹਨਾਂ ਦੇ ਆਧਾਰ ਦੇ ਉੱਪਰ ਵਿੱਤ ਵਿਭਾਗ ਦਾ ਪੱਤਰ ਆ ਅਠਾਈ ਅਗਸਤ ਦੋ ਹਜ਼ਾਰ ਪੰਦਰਾਂ ਦਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਸੀ ਅਤੇ ਡੀ ਗਰੁੱਪ ਦੇ ਮੁਲਾਜ਼ਮ ਨੇ ਉਹਨਾਂ ਦੇ ਉੱਪਰ ਰਿਕਵਰੀ ਨਹੀਂ ਲਾਗੂ ਹੋ ਸਕਦੀ, ਉਹਨਾਂ ਦੀ ਤਨਖਾਹਾਂ ਦੇ ਵਿੱਚੋਂ ਰਿਕਵਰੀ ਨਹੀਂ ਕੀਤੀ ਜਾ ਸਕਦੀ। ਤਾਂ ਇਹ ਦੋਨੇ ਜਿਹੜੇ ਕਾਡਰ ਨੇ ਉਹ ਸੀ ਗਰੁੱਪ ਦੇ ਵਿੱਚ ਆਉਂਦੇ ਨੇ। ਫਿਰ ਉਸ ਦੇ ਵਿੱਚ ਇਹ ਵੀ ਜ਼ਿਕਰ ਆ ਕਿ ਜੇ ਕਿਸੇ ਨੂੰ ਪੰਜ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਜਿਹਦੀ ਤੁਸੀਂ ਰਿਕਵਰੀ ਕਰਨਾ ਚਾਹੁੰਦੇ ਹੋ, ਤਾਂ ਉਸ ਤੋਂ ਵੀ ਰਿਕਵਰੀ ਨਹੀਂ ਕੀਤੀ ਜਾ ਸਕਦੀ। ਤਾਂ ਇਸ ਕਰਕੇ ਦੋ ਹਜ਼ਾਰ ਬਾਰਾਂ ਵਾਲਾ ਪੱਤਰ ਤੁਸੀਂ ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਵਾਪਸ ਲੈ ਕੇ ਕਹੋ ਕਿ ਰਿਕਵਰੀ ਹੋ ਜੂਗੀ, ਦੇਖੋ ਇਸ ਮਾਮਲੇ ਵਿੱਚ ਰਿਕਵਰੀ ਦਾ ਉੱਕਾ ਹੀ ਸਵਾਲ ਨਹੀਂ ਹੈਗਾ। ਇਸ ਕਰਕੇ ਕੋਈ ਰਿਕਵਰੀ ਕਰਨ ਦੀ ਲੋੜ ਨਹੀਂ ਹੈਗੀ। ਜਿਹੜੀ ਤਨਖਾਹ ਫਿਕਸੇਸ਼ਨ ਵਾਲੀ ਵੀ ਗੱਲ ਆ, ਦੇਖੋ ਜਿਹੜਾ ਇਹ ਪਿਛਲਾ ਪੇ ਕਮਿਸ਼ਨ ਸੀ, ਤੁਹਾਨੂੰ ਪਤਾ ਕਿ ਇਸ ਇਹ ਪੇ ਕਮਿਸ਼ਨ ਮਾਰੂ ਪੇ ਕਮਿਸ਼ਨ ਸੀ, ਇਹਦੇ ਬਹੁਤ ਸਾਰੇ ਫੈਸਲੇ ਸੀ ਜਿਹੜੇ ਜਿਹਦੇ ਵਿੱਚ ਉਹਨਾਂ ਨੇ ਕੀਤਾ ਕਿ ਜੇ ਦੋ ਹਜ਼ਾਰ ਗਿਆਰਾਂ ਦਾ ਤੁਸੀਂ ਵਾਧਾ ਰੱਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੋ ਪੁਆਇੰਟ ਪੱਚੀ ਦਾ ਮਲਟੀਪਲ ਫੈਕਟਰ ਲਗਾ ਕੇ ਪੇ ਫਿਕਸੇਸ਼ਨ ਕਰਾਉਣੀ ਪਊਗੀ। ਜੇ ਤੁਸੀਂ ਦੋ ਹਜ਼ਾਰ ਗਿਆਰਾਂ ਵਾਲਾ ਵਾਧਾ ਨਹੀਂ ਰੱਖਣਾ ਚਾਹੁੰਦੇ, ਦੋ ਹਜ਼ਾਰ ਛੇ ਵਾਲੀ ਜੋ ਰਿਪੋਰਟ ਸੀ ਪੇ ਕਮਿਸ਼ਨ ਦੀ ਦੋ ਹਜ਼ਾਰ ਨੌ 'ਚ ਲਾਗੂ ਹੋਈ, ਉਸ ਦੇ ਅਨੁਸਾਰ ਕਰਨਾ ਚਾਹੁੰਦੇ ਹੋ ਤਾਂ ਦੋ ਪੁਆਇੰਟ ਉਣਾਹਠ ਮਲਟੀਪਲ ਫੈਕਟਰ ਮਿਲੂਗਾ। ਪਰ ਮੁਲਾਜ਼ਮਾਂ ਨੇ ਐਜੀਟੇਸ਼ਨ ਕੀਤਾ। ਉਸ ਐਜੀਟੇਸ਼ਨ ਤੋਂ ਬਾਅਦ ਇੱਕ ਇਹ ਗੱਲ ਲੈ ਆਂਦੀ ਗਈ ਕਿ ਪੰਦਰਾਂ ਪਰਸੈਂਟ ਦਾ ਘੱਟੋ ਘੱਟ ਤਨਖਾਹ ਵਾਧਾ ਜਿਹੜਾ ਉਹ ਤੁਹਾਡੀ ਤਨਖਾਹ ਦੇ ਅਨੁਸਾਰ ਤੁਹਾਨੂੰ ਮਿਲਣਾ ਲਾਜ਼ਮੀ ਹੋਊਗਾ। ਇਸ ਕਰਕੇ ਅੱਜ ਜੇ ਕੋਈ ਹੁਣ ਪੇ ਫਿਕਸੇਸ਼ਨ ਦੀ ਗੱਲ ਕਰਦਾ ਤਾਂ ਪੰਦਰਾਂ ਪਰਸੈਂਟ ਦਾ ਜਿਹੜਾ ਵਾਧਾ ਉਹ ਤਾਂ ਹਰੇਕ ਨੂੰ ਮਿਲਣਾ ਹੀ ਮਿਲਣਾ। ਇਸ ਕਰਕੇ ਪੇ ਰਿਵੀਜ਼ਨ ਦਾ, ਪੇ ਘਟਾਉਣ ਦਾ ਕੋਈ ਇਸ ਦੇ ਵਿੱਚ ਸਵਾਲ ਹੀ ਨਹੀਂ ਪੈਦਾ ਹੁੰਦਾ। ਸਾਡੀ ਅਪੀਲ ਆ ਸਾਰੇ ਡੀ ਡੀ ਓਜ਼ ਨੂੰ, ਪ੍ਰਿੰਸੀਪਲਜ਼ ਨੂੰ, ਹੈੱਡਮਾਸਟਰਜ਼ ਨੂੰ ਜਾਂ ਬਾਕੀ ਜਿੰਨੇ ਵੀ ਡੀ ਡੀ ਓ ਸਾਹਿਬਾਨ ਨੇ ਕਿ ਦੇਖੋ, ਇਸ ਮਾਮਲੇ ਦੇ ਵਿੱਚ ਕੋਈ ਵੀ ਕਾਹਲੀ ਨਾ ਕੀਤੀ ਜਾਵੇ। ਜਥੇਬੰਦੀ ਬਾਕੀ ਜਥੇਬੰਦੀਆਂ ਨੂੰ ਨਾਲ ਲੈ ਕੇ, ਬਾਕੀ ਅਧਿਆਪਕਾਂ ਨੂੰ ਨਾਲ ਲੈ ਕੇ ਇਸ ਮਾਮਲੇ ਦੇ ਉੱਪਰ ਐਜੀਟੇਸ਼ਨ ਆ ਜਿਹੜਾ ਉਹ ਅੱਗੇ ਵਧਾਉਣ ਜਾ ਰਹੀ ਆ। ਇਹ ਪੱਤਰ ਵਾਪਸ ਹੋਣਾ ਬਣਦਾ। ਇਹ ਪੱਤਰ ਬਿਲਕੁਲ ਗੈਰ ਵਾਜਬ ਆ। ਇਸ ਨੂੰ ਮੁੱਢੋਂ ਹੀ ਅਸੀਂ DTF ਵੱਲੋਂ ਰੱਦ ਕਰਦੇ ਹਾਂ। ਅਤੇ ਜਿਹੜੇ PTI ਅਧਿਆਪਕ ਨੇ ਜਾਂ PTI ਤੋਂ ਪ੍ਰਮੋਟ ਹੋ ਚੁੱਕੇ ਨੇ, Art & craft ਤੋਂ ਅੱਗੇ ਪ੍ਰਮੋਟ ਹੋ ਚੁੱਕੇ ਨੇ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਓ ਆਪਾਂ ਸੰਘਰਸ਼ ਦੇ ਮੈਦਾਨ ਦੇ ਵਿੱਚ ਡਟੀਏ, ਇਸ ਪੱਤਰ ਨੂੰ ਵੀ ਵਾਪਸ ਕਰਵਾਈਏ। ਅਤੇ ਜਿਹੜਾ PTI ਅਤੇ ਹੋਰ ਕਈ ਕਾਡਰ ਨੇ ਜਿਹੜੇ ਉਹਨਾਂ ਨੂੰ ਡਾਈਂਗ ਕਾਡਰ ਦੇ ਵਿੱਚ ਪਾ ਦਿੱਤਾ ਗਿਆ, ਉਹਨਾਂ ਦੀਆਂ ਭਰਤੀਆਂ ਵੀ ਨਹੀਂ ਕੀਤੀਆਂ ਜਾ ਰਹੀਆਂ, ਉਸ ਫੈਸਲੇ ਨੂੰ ਵੀ ਆਪਾਂ ਮਿਲ ਕੇ ਰੱਦ ਕਰਵਾਈਏ। ਅਤੇ ਦੂਸਰਾ ਫੈਸਲਾ ਇਸ ਦੇ ਵਿੱਚ ਜਿਹੜਾ ਅਸੀਂ ਦੂਸਰਾ ਮੰਗ ਰੱਖੀ ਆ, ਉਹ ਰੱਖੀ ਆ ਕਿ ਪ੍ਰਮੋਸ਼ਨਾਂ ਨੇ ਜਿਹੜੀਆਂ ਉਹ ਬਹੁਤ ਸਾਰੇ ਖਾਲੀ ਸਟੇਸ਼ਨ ਨੇ ਜਿਹੜੇ ਉਹ ਦਿਖਾਏ ਨਹੀਂ ਜਾ ਰਹੇ। ਤੁਸੀਂ ਦੇਖੋ ਕਿ ਈ ਟੀ ਟੀ ਤੋਂ ਮਾਸਟਰ ਕਾਡਰ ਦੀ ਪ੍ਰਮੋਸ਼ਨ ਹੋਈ ਲੈਫਟ ਆਊਟ ਕੇਸਾਂ ਦੀ, ਪਹਿਲਾਂ ਤਾਂ ਕਿੰਨੇ ਕਿੰਨੇ ਸਾਲ ਬਾਅਦ ਜਾ ਕੇ ਪ੍ਰਮੋਸ਼ਨ ਹੋਈ ਅਤੇ ਉਸ ਦੇ ਵਿੱਚ ਖਾਲੀ ਸਟੇਸ਼ਨ ਨੇ ਜਿਹੜੇ ਉਹ ਨਾ ਤਾਂ ਮਿਡਲਾਂ ਦੇ ਵਿੱਚ ਤਾਂ ਉੱਕਾ ਹੀ ਨਹੀਂ ਦਿਖਾਏ ਗਏ, ਬਹੁਤ ਸਾਰੇ ਹਾਈ ਸਕੂਲ ਨੇ ਜਿਹੜੇ ਜ਼ਿਆਦਾਤਰ ਉਹਨਾਂ 'ਚ ਵੀ ਨਹੀਂ ਦਿਖਾਏ ਗਏ, ਸੀਨੀਅਰ ਸੈਕੰਡਰੀ ਦੇ ਵਿੱਚ ਵੀ ਗਿਣਤੀ ਦੇ ਆਧਾਰ ਦੇ ਉੱਪਰ ਜਿਹੜੇ ਸਟੇਸ਼ਨ ਨੇ ਉਹ ਨਹੀਂ ਦਿਖਾਏ ਗਏ। ਅਤੇ ਇਸੇ ਢੰਗ ਨਾਲ ਮਾਸਟਰ ਤੋਂ ਲੈਕਚਰਾਰ ਦੀ ਪ੍ਰਮੋਸ਼ਨ ਹੁੰਦੀ ਆ ਜਾਂ PTI ਤੋਂ ਡੀ ਪੀ ਦੀ ਪ੍ਰਮੋਸ਼ਨ ਆ ਜਾਂ ਨੋਨ ਟੀਚਿੰਗ ਤੋਂ ਮਾਸਟਰ ਕਾਡਰ ਦੀ ਪ੍ਰਮੋਸ਼ਨ ਆ। ਕਹਿਣ ਦਾ ਭਾਵ ਇਹ ਆ ਕੁੱਲ ਮਿਲਾ ਕੇ ਕਿ ਇਹਨਾਂ ਨੇ ਜਿਹੜੀ ਮੋਦੀ ਸਰਕਾਰ ਦੀ ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ ਆ ਉਸ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਦਾ ਫੈਸਲਾ ਕੀਤਾ ਹੋਇਆ, ਜਿਹਦੇ ਵਿੱਚ ਸਕੂਲਾਂ ਦੀ ਮਰਜਿੰਗ, ਸਕੂਲਾਂ ਦੀ ਗਿਣਤੀ ਘਟਾਉਣ ਦਾ ਮਾਮਲਾ ਜਿਹੜਾ ਉਹ ਇਹ ਲਾਗੂ ਕਰ ਰਹੇ ਨੇ। ਅਤੇ ਉਹ ਲਾਗੂ ਕਰਨ ਦਾ ਪੜਾਅ ਹੀ ਇਹ ਆ ਕਿ ਜੇ ਕਿਸੇ ਸਕੂਲ ਦੇ ਵਿੱਚ ਗਿਣਤੀ ਘੱਟ ਆ ਤਾਂ ਜੇ ਤੁਸੀਂ ਉਸ ਦੇ ਵਿੱਚ ਅਧਿਆਪਕ ਨਾ ਤਾਂ ਪ੍ਰਮੋਸ਼ਨ ਰਾਹੀਂ ਭੇਜ ਰਹੇ ਹੋ, ਨਾ ਨਵੀਂ ਭਰਤੀ ਰਾਹੀਂ ਭੇਜ ਰਹੇ ਹੋ, ਤਾਂ ਫਿਰ ਉਹ ਗਿਣਤੀ ਵਧਣ ਦੀ ਥਾਂ 'ਤੇ ਸਗੋਂ ਹੋਰ ਘਟੂਗੀ ਅਤੇ ਅਧਿਆ ਬੱਚਿਆਂ ਦੀ ਜਿਹੜੀ ਪੜ੍ਹਾਈ ਆ ਉਹਦਾ ਵੀ ਨੁਕਸਾਨ ਹੋਊਗਾ। ਤਾਂ ਜਿਹੜੀ ਇਹਨਾਂ ਦੀ ਇਹ ਪ੍ਰਮੋਸ਼ਨ ਪਾਲਿਸੀ ਆ ਜਿਹਦੇ ਵਿੱਚ ਸਾਰੇ ਸਟੇਸ਼ਨ ਨੇ ਜਿਹੜੇ ਉਹ ਨਹੀਂ ਦਿਖਾਏ ਜਾ ਰਹੇ, ਤਾਂ ਦੂਜਾ ਮਾਮਲਾ, ਦੂਜੀ ਮੰਗ ਅਸੀਂ ਇਹ ਲਈ ਆ, ਇਹ ਦੋਨੇ ਮੰਗਾਂ ਨੂੰ ਲੈ ਕੇ ਕਿ ਜਿਹੜਾ ਇਹ ਪੱਤਰ ਆ ਡੀ ਡਾਇਰੈਕਟਰ ਸੈਕੰਡਰੀ ਐਜੂਕੇਸ਼ਨ ਵੱਲੋਂ ਜਾਰੀ ਕੀਤਾ ਗਿਆ Art & craft ਅਤੇ PTI ਅਧਿਆਪਕਾਂ ਬਾਰੇ, ਇਹ ਮੁੱਢੋਂ ਰੱਦ ਹੋਣਾ ਚਾਹੀਦਾ। ਅਤੇ ਦੂਸਰਾ ਜਿਹੜੀਆਂ ਪ੍ਰਮੋਸ਼ਨਾਂ ਹੁੰਦੀਆਂ ਨੇ ਉਸ ਦੇ ਵਿੱਚ ਸਾਰੇ ਦੇ ਸਾਰੇ ਖਾਲੀ ਸਟੇਸ਼ਨ ਨੇ ਜਿਹੜੇ ਉਹ ਦਿਖਾਏ ਜਾਣ ਤਾਂ ਜੋ ਸਕੂਲਾਂ ਨੂੰ ਅਧਿਆਪਕ ਮਿਲ ਸਕਣ ਅਤੇ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਆਪਣੇ ਜੋ ਨੇੜੇ ਤੋਂ ਨੇੜੇ ਖਾਲੀ ਸਟੇਸ਼ਨ ਆ ਉਸ ਨੂੰ ਚੋਣ ਕਰਨ ਦਾ ਅਧਿਕਾਰ ਮਿਲ ਸਕੇ। ਤਾਂ ਇਹ ਦੋਨੇ ਮਾਮਲਿਆਂ ਨੂੰ ਲੈ ਕੇ ਅਸੀਂ ਐਜੀਟੇਸ਼ਨ ਅੱਗੇ ਵਧਾਉਣ ਜਾ ਰਹੇ ਹਾਂ। ਸਮੂਹ ਪੀੜਤ ਅਧਿਆਪਕਾਂ ਨੂੰ ਅਪੀਲ ਆ ਸਾਡੀ ਕਿ ਆਓ ਆਪਾਂ ਐਜੀਟੇਸ਼ਨ ਦਾ, ਸੰਘਰਸ਼ ਦਾ ਹਿੱਸਾ ਬਣੀਏ, ਸੰਘਰਸ਼ ਕਰੀਏ ਅਤੇ ਇਸ ਮਾਮਲੇ ਨੂੰ ਵੀ ਹੱਲ ਕਰਾਵਾਂਗੇ ਅਤੇ ਬਾਕੀ ਵੀ, ਕਿਉਂਕਿ ਇਹ ਸਾਰਾ ਕੁਛ ਆ ਜਿਹੜਾ ਇਹ ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ ਦਾ ਹਿੱਸਾ, ਤਾਂ ਇਸ ਕਰਕੇ ਵੱਡੀ ਲੜਾਈ ਦਾ ਵੀ ਹਿੱਸਾ ਬਣੀਏ। ਪੰਜਾਬ ਸਰਕਾਰ ਇਹ ਕੋਈ ਕੇਂਦਰ ਤੋਂ ਵੱਖਰੀ ਨਹੀਂ ਨਜ਼ਰ ਆ ਰਹੀ, ਇਹਨਾਂ ਦੇ ਫੈਸਲੇ ਮੋਦੀ ਸਰਕਾਰ ਦੀ ਪੈੜ ਦੇ ਵਿੱਚ ਪੈਰ ਰੱਖਣ ਵਾਲੇ ਸਾਬਤ ਹੋ ਰਹੇ ਨੇ। ਅਤੇ ਆਓ ਆਪਾਂ ਸੰਘਰਸ਼ ਕਰੀਏ ਅਤੇ ਸਾਰੇ ਮਾਮਲਿਆਂ ਦੇ ਉੱਪਰ ਐਜੀਟੇਸ਼ਨ ਨੂੰ ਅੱਗੇ ਵਧਾਈਏ। ਤੁਹਾਡਾ ਬਹੁਤ ਬਹੁਤ ਧੰਨਵਾਦ।